ਹੋਇਆ ਜਿਹੜਾ ਉੱਥੇ ਲੋਕਾਂ ਤੇ ਰਾਤ ਨੂੰ ਲਾਠੀ ਚਾਰਜ ਕੀਤਾ ਗਿਆ, ਸਾਡੇ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਸਮਾਨ ਸੀ ਉਹ ਚੱਕਿਆ ਗਿਆ, ਸਿਲੰਡਰ ਚੱਕ ਕੇ ਲੈ ਗਏ। ਇੱਕ ਸਾਡਾ ਭਰਾ, ਸਾਰੇ ਮੁਲਾਜ਼ਮ ਨਹੀਂ ਇਹੋ ਜਿਹੇ ਹੁੰਦੇ, ਇੱਕ ਮੇਰਾ ਵੀਰ ਸਾਡਾ ਪੁਲਿਸ ਵਾਲਾ ਭਰਾ ਸਿਲੰਡਰ ਚੱਕੀ ਜਾਂਦਾ ਉੱਥੋਂ। ਸਾਰਿਆਂ ਨੂੰ ਅਸੀਂ ਮਾੜਾ ਨਹੀਂ ਕਹਿੰਦੇ ਭਰਾਵੋ। ਉੱਥੇ ਦੇ ਜਿੰਨੇ ਫਰਿੱਜ ਸੀ ਉਹ ਚੱਕ ਕੇ ਲੈ ਗਏ। ਟਰਾਲੀਆਂ ਇਹਨਾਂ ਦੇ ਐਮਐਲਏ ਗੁਰਲਾਲ ਸਿੰਘ ਨੇ ਚੋਰੀ ਕਰਕੇ ਲੈ ਗਿਆ, ਉਹਦੇ ਘਰੋਂ ਪੰਜ ਟਰਾਲੀਆਂ ਲੱਭੀਆਂ ਨੇ। ਇਹ ਪਹਿਲੀ ਵਾਰ ਦੇਖਿਆ ਸਰਕਾਰਾਂ ਦੀ, ਚੋਰਾਂ ਦੀ ਸਰਕਾਰ ਹੋ ਗਈ, ਇਹ ਚੋਰੀ ਕਰਨ ਦੇ ਉਤਰੇ ਹੋਏ ਨੇ। ਆ ਤੁਸੀਂ ਆ ਦੇਖ ਲਓ, ਆਦਰਸ਼ ਸਕੂਲ ਦੇ ਵਿੱਚ ਉੱਥੇ ਭਰਾਵੋ ਸਾਡੇ ਅਧਿਆਪਕਾਂ ਤੇ ਲਾਠੀ ਚਾਰਜ ਕੀਤਾ ਗਿਆ ਹੈਗਾ, ਚੌ ਕੁੱਟ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਦਿੱਤਾ ਗਿਆ ਹੈਗਾ। 9 ਸਾਲ ਦੀ ਬੱਚੀ ਦਾ ਕੀ ਖੋਟ ਸੀ, ਉਹ ਚੱਕ ਕੇ ਜੇਲ੍ਹ ਦੇ ਵਿੱਚ ਭੇਜੀ ਗਈ ਆ। ਫਿਰ ਭਰਾਵੋ ਕਿੱਡੀ ਵੱਡੀ ਚੋਰੀ ਕੀਤੀ ਆ ਉੱਥੇ, 3 ਸਾਲ ਦੀਆਂ ਵਰਦੀਆਂ ਬੱਚਿਆਂ ਦੀਆਂ, ਕਰੋੜਾਂ ਰੁਪਈਆ ਦਾ ਘਪਲਾ ਕਰ ਗਈ ਇਹ ਸਰਕਾਰ ਉੱਥੇ। ਬੱਚਿਆਂ ਦੀਆਂ ਵਰਦੀਆਂ ਵੇਚ ਕੇ ਖਾ ਗਏ ਸਾਰਾ ਕੁਝ ਉੱਥੇ। ਉਹਨਾਂ ਦੀਆਂ ਤਨਖਾਹਾਂ ਦੀ ਕੱਟ ਲਾ ਕੇ ਭਰਾਵੋ ਇਹਨਾਂ ਦੇ, ਉਹਦੇ ਵੱਡਾ ਘਪਲਾ ਕੀਤਾ ਇਹਨਾਂ ਨੇ।
ਮੈਂ ਸਾਈਡ ਹੋ ਜਾ।
ਰਸਤਾ ਛੱਡੋ, ਉਰਾਂ ਨੂੰ ਹੋ ਜਾ ਭਾਈ, ਉਰਾਂ ਨੂੰ ਛੱਡੋ ਮਾੜਾ ਰਸਤਾ। ਭਰਾਵੋ, ਜਿਹੜੇ ਕਹਿੰਦੇ ਹੁੰਦੇ ਸੀ ਅਸੀਂ ਲੋਕਾਂ ਦੇ ਧੀ ਪੁੱਤ ਆਂ, ਅਸੀਂ ਤਾਂ ਆਮ ਘਰਾਂ ਦੇ ਧੀ ਪੁੱਤ ਆਂ, ਅਸੀਂ ਪਿੰਡਾਂ 'ਚੋਂ ਕੰਮ ਚੱਲਿਆ ਕਰੂਗਾ, ਤੁਹਾਡੇ ਪਿੰਡਾਂ 'ਚ ਬਹਿ ਕੇ ਕੰਮ ਹੋਇਆ ਕਰਨਗੇ। ਭਰਾਵੋ, ਦੇਖ ਲਓ ਕਿੰਨੇ ਕੁ ਕੰਮ ਹੁੰਦੇ ਨੇ। ਆ ਜਿਹੜੇ ਲੋਕਾਂ ਦੇ ਕਹਿੰਦੇ ਹੁੰਦੇ ਸੀ ਨਾ, ਅੱਜ ਇਹ ਉਹ ਜੋਕਾਂ ਦੇ ਬਣੇ ਹੋਏ ਨੇ, ਤੁਹਾਡੇ ਖੂਨ ਚੂਸਣ ਵਾਲੀਆਂ ਦੇ। ਅੱਜ ਦੇਖੋ, ਤੁਹਾਡੀਆਂ ਜ਼ਮੀਨਾਂ ਨੂੰ ਹੜੱਪੀ ਤੁਰੇ ਆਉਂਦੇ ਨੇ, ਧੜਾ ਧੜ ਕਬਜ਼ੇ ਕਰੀ ਆਉਂਦੇ ਨੇ। ਆ ਜਿਉਂਦ ਪਿੰਡ ਦੇ ਵਿੱਚ ਉਹਨਾਂ ਦਾ 80-85 ਸਾਲ ਤੋਂ ਕਬਜ਼ਾ ਸਾਡੇ ਭਰਾਵਾਂ ਦਾ। ਖੇਤਾਂ ਦੇ ਵਿੱਚ ਮੋਟਰਾਂ ਲੱਗੀਆਂ ਹੋਈਆਂ ਨੇ, ਆਪਦੀਆਂ ਜ਼ਮੀਨਾਂ ਵਾਹ ਰਹੇ ਨੇ। ਉਹਨਾਂ ਨੇ ਭਰਾਵੋ ਝਾੜ ਮੜੇ ਪੱਟ ਕੇ ਉਪਜਾਊ ਕੀਤੀਆਂ ਨੇ, ਅੱਜ ਜ਼ਮੀਨ ਖੋਹਣ ਤੇ ਲੱਗੀ ਹੋਈ ਆ। ਉੱਥੇ ਡੇਲੀ ਫੋਰਸ ਲਾਈ ਜਾਂਦੀ ਆ। ਆ ਵੀ ਸਾਡੇ ਭਰਾ ਨੇ, ਜਵਾਕ ਨੇ, ਜਿਹੜਿਆਂ ਨੂੰ ਉੱਥੇ ਭੇਜਿਆ ਜਾਂਦਾ। ਉਸੇ ਕਿਤੇ ਮੰਤਰੀ ਦਾ ਜਾਂ ਕਿਸੇ ਹੋਰ ਦਾ ਮੁੰਡਾ ਨਹੀਂ ਆਉਂਦਾ। ਇਧਰੋਂ ਸਾਡੇ ਕਿਸਾਨਾਂ ਦੇ ਪੁੱਤ ਹੁੰਦੇ ਨੇ ਜ਼ਮੀਨਾਂ ਦੇ ਵਿੱਚ, ਇਧਰੋਂ ਸਾਡੇ ਭਰਾ ਇਹ ਹੁੰਦੇ ਨੇ ਮੁਲਾਜ਼ਮ, ਜਿਹੜਿਆਂ ਨੂੰ ਤੜਕੇ ਰੋਟੀ ਚਾਹ ਵੀ ਨਹੀਂ ਪੀਣ ਦਿੰਦੇ, ਤੜਕੀ ਲਾ ਦਿੰਦੇ ਨੇ ਡਿਊਟੀਆਂ, 4 ਵਜੇ ਉੱਠ ਕੇ ਵਗ ਜਾਓ ਭਾਈ, ਉੱਥੇ ਜਾਓ ਜਿਉਂਦ ਦੇ ਵਿੱਚ। ਲਗਾਤਾਰ ਉੱਥੇ 5-6 ਮਹੀਨੇ ਹੋ ਗਏ ਜਿਹੜਾ ਕੰਮ ਚੱਲ ਰਿਹਾ ਉਸ ਪਿੰਡ ਦੇ ਵਿੱਚ। ਇਹਨਾਂ ਨੇ ਜਮਾਂ ਸੰਘ ਲਾਹੀ ਹੋਈ ਆ। ਜਿਹੜਾ ਕਹਿੰਦੇ ਰਹੇ ਸੀ, ਅੱਜ ਜਿਹੜਾ ਪਖੰਡ ਕਰਨ ਆਇਆ ਇੱਥੇ।